ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਸਰਦੂਲਗੜ੍ਹ ਆਟੋ ਮਾਰਕੀਟ ਵਿਖੇ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਪਹੁੰਚੇ ਹੋਏ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਹੈ। ਬਜ਼ੁਰਗ ਸਾਡੀ ਸ਼ਾਨ ਹੁੰਦੇ ਹੈ ਤੇ ਬੱਚੇ ਸਾਡਾ ਭਵਿੱਖ। ਤੇ ਨੌਜਵਾਨੀ ਜੇ ਨਸ਼ਿਆਂ ਦੇ ਵੱਲ ਤੁਰ ਪਈ ਤਾਂ ਬਜ਼ੁਰਗਾਂ ਦੀ ਸ਼ਾਨ ਕਿੱਥੇ ਚਲੀ ਗਈ? ਜੇ ਨੌਜਵਾਨੀ ਨਸ਼ਿਆਂ ਦੇ ਵਿੱਚ ਬਰਬਾਦ ਹੋ ਗਈ ਤਾਂ ਬੱਚਿਆਂ ਦਾ ਭਵਿੱਖ ਕੀ ਹੋਏਗਾ? ਮੈਨੂੰ ਬੜਾ ਕਹਿ ਕੇ ਬੜਾ ਦੁੱਖ ਹੁੰਦਾ ਹੈ ਜਦੋਂ OPD ਦੇ ਵਿੱਚ ਮੈਂ ਕਈ ਵਾਰ ਉਹਨਾਂ ਤੋਂ ਬਹੁਤ ਬਿਹਤਰ ਗੋਲੀ ਹੈ, ਬਹੁਤ ਵਧੀਆ ਗੋਲੀ ਹੈ। ਕਿਉਂ? ਗੋਲੀ ਚਾਹੇ ਇੱਕ ਲੈ ਲਓ, ਚਾਰ ਲੈ ਲਓ, ਉਹ ਤੁਹਾਨੂੰ ਮਾਰਨਗੀਆਂ ਨਹੀਂ, ਉਹ ਓਵਰਡੋਜ਼ ਨਹੀਂ ਕਰਨਗੀਆਂ, ਤੁਹਾਨੂੰ ਕਾਲਾ ਪੀਲੀਆ ਨਹੀਂ ਦੇਣਗੀਆਂ, ਤੁਹਾਨੂੰ HIV ਨਹੀਂ ਦੇਣਗੀਆਂ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਹੁਣ ਮੈਂ ਬੇਨਤੀ ਕਰਦਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਪ੍ਰੇਮ ਜੀ, ਉਹ ਆਪਣੀ ਗੱਲ ਰੱਖਣ।
ਬਹੁਤ ਹੀ ਸਤਿਕਾਰਯੋਗ ਸਾਡੇ ਆਟੋ ਮਾਰਕੀਟ ਦੇ ਜਿੰਨੇ ਵੀ ਦੁਕਾਨਦਾਰ ਵੀਰ ਹੈ ਅਤੇ ਨੇੜੇ ਆਏ ਮੇਰੇ ਵੀਰ ਅਤੇ ਬਾਹਰੋਂ ਆਏ ਆਪਣੇ ਗੁਰਪ੍ਰੀਤ ਸਿੰਘ ਜੀ ਭੁੱਚਰ, ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਹੈ ਅਤੇ ਜ਼ਿਲ੍ਹਾ ਪ੍ਰਧਾਨ ਵੀ ਹੈ, ਅਤੇ ਉਹਨਾਂ ਦੇ ਨਾਲ ਸਾਡੇ ਹਰਦੇਵ ਸਿੰਘ ਜੀ ਉਲਕ, ਇਹ ਹੈਗੇ ਜੀ ਸੰਗਠਨ ਇੰਚਾਰਜ ਹੈ, ਅਤੇ ਕ੍ਰਿਸ਼ਨ ਸਿੰਘ ਜੀ, ਇਹ ਜ਼ਿਲ੍ਹਾ ਸੈਕਟਰੀ ਅਤੇ ਮਿਊਨਿਸਪਲ ਕਮਿਸ਼ਨਰ ਮਾਨਸਾ ਦੇ ਹੈ, ਇੱਥੇ ਪਹੁੰਚੇ ਹੈ। ਹੋਰ ਸਾਡੇ ਵੀਰ ਸਾਡੇ ਵਿੱਚ ਕਸ਼ਮੀਰ ਸਿੰਘ ਜੀ ਅਰੋੜਾ ਜੀ, ਸਾਡੇ ਪੱਤਰਕਾਰ ਵੀਰ, ਸਾਡੇ MC ਸਾਹਿਬਾਨ ਤੇ ਇੱਥੇ ਹੋਰ ਜਿੰਨੇ ਵੀ ਮੇਰੇ ਵੀਰ ਆਏ ਆ, ਸਭ ਤੋਂ ਪਹਿਲਾਂ ਮੈਂ ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ। ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਵੀ ਨਸ਼ਾ ਛੱਡਣ ਦੇ ਲਈ, ਪਹਿਲੀ ਗੱਲ ਤਾਂ ਇਹ ਵੀ ਨਸ਼ਾ ਛੱਡਣ ਦੇ ਲਈ ਮਨ ਨੂੰ ਪੱਕਾ ਹੋਣਾ ਚਾਹੀਦਾ। ਜੇ ਆਪਣੇ ਮਨ ਦਾ ਪੱਕਾ ਕਰ ਲਿਆ ਤਾਂ ਕਿਸੇ ਹਸਪਤਾਲ ਦੀ ਡਾਕਟਰ ਸਾਹਿਬ ਲੋੜ ਨਹੀਂ ਪੈਂਦੀ। ਜੇ ਆਪਾਂ ਇਹ ਧਾਰ ਲਿਆ ਮਨ 'ਚ ਵੀ ਮੈਂ ਨਸ਼ਾ ਨਹੀਂ ਕਰਨਾ। ਮੈਂ ਤਾਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਮੈਂ 76 ਦੇ ਵਿੱਚ BA ਕੀਤੀ ਜੀ ਮਾਨਸਾ NM college ਦੇ ਵਿੱਚ। ਉੱਥੇ ਬੱਚਿਆਂ ਦੇ ਨਾਲ ਰਲ ਕੇ ਅਸੀਂ ਸਿਗਰਟਾਂ ਪੀਣ ਲੱਗ ਗਏ। ਉਦੋਂ ਸਿਗਰਟ ਚੱਲਦੀ ਸੀ ਕੂਲ ਦੀ, ਉਹ ਠੰਡਾ ਜਿਹਾ ਮੂੰਹ ਕਰ ਦਿੰਦੀ। ਅੱਛਾ, ਉਹ ਪੀ ਲੈਂਦੇ ਨਿਸ਼ਾਨ ਸਿੰਘ ਜੀ ਅਸੀਂ, ਆਦਤ ਪੈ ਗਈ, ਪੀਣ ਲੱਗ ਗਏ। ਅੱਛਾ, ਕਾਫੀ ਚਿਰ ਪੀ, 10 ਸਾਲ ਲਗਾਤਾਰ ਸਿਗਰਟ ਪੀਤੀ, BA ਵੀ ਕਰ ਲਈ। BA ਉੱਥੇ ਮੈਂ 72 73 ਚ ਗਿਆ ਸੀ ਤੇ ਉਸ ਤੋਂ ਬਾਅਦ ਮੰਨ ਲਓ 75 76 ਚ ਲੱਗੇ ਤੇ 90 ਦੇ ਨੇੜੇ ਤੇੜੇ ਜਾ ਕੇ ਹਟੇ। ਉਹ ਹਟੇ ਕਿਵੇਂ? ਸਾਡਾ ਇੱਕ ਦੋਸਤ ਡਾਕਟਰ ਸੀ, ਉਹ ਡਾਕਟਰ ਬਣ ਗਿਆ। ਉਹਦੇ ਕੋਲੇ ਮੈਂ ਵਗ ਗਿਆ, ਮੈਂ ਕਿਹਾ ਯਾਰ ਗਲਾ ਖਰਾਬ ਹੈ।
ਕਹਿੰਦਾ, ਯਾਰ ਤੇਰੇ ਗਲੇ ਦੀ ਮੈਂ ਕਾਹਦੀ ਦਵਾਈ ਦਵਾਂ? ਮੈਂ ਕਿਹਾ, ਕਿਉਂ? ਕਹਿੰਦਾ, ਯਾਰ ਤੂੰ ਹੁਣ ਤਾਂ ਦਵਾਈ ਲੈ ਜਾਏਗਾ, ਫਿਰ ਸਿਗਰਟ ਪੀ ਲੇਗਾ, ਫਿਰ ਬੀੜੀ ਪੀ ਜਾਏਗਾ। ਮੈਂ ਕਿਹਾ, ਫਿਰ? ਕਹਿੰਦਾ, ਇਹ ਨਹੀਂ ਠੀਕ ਹੁੰਦਾ। ਉਹਦੀ ਕਹਿਣੀ ਤੇ ਮੈਂ ਉੱਥੋਂ ਉੱਠ ਕੇ ਮੈਂ ਕਿਹਾ, ਯਾਰ ਅੱਜ ਤੋਂ ਬਾਅਦ ਮੈਂ ਸਿਗਰਟ ਨਹੀਂ ਪੀਂਦਾ। ਸੋ ਮੇਰਾ ਖਿਆਲ ਹੈ ਵੀ 30 35 ਸਾਲ ਹੋ ਗਏ ਤੇ ਜੇ ਕੋਈ ਸਿਗਰਟ ਪੀ ਕੇ ਮੇਰੇ ਕਮਰੇ 'ਚ ਵੜ ਜੇ ਤੇ ਮੈਨੂੰ ਪਤਾ ਲੱਗ ਜਾਂਦਾ ਹੈ ਵੀ ਇਹ ਬੰਦੇ ਨੇ ਸਿਗਰਟ ਬੀੜੀ ਪੀ ਕੇ ਮੇਰੇ ਕਮਰੇ 'ਚ ਆ ਗਿਆ। ਸੋ ਇਹ ਮਨ ਨੂੰ ਆਪਾਂ ਨੂੰ ਪੱਕਾ ਕਰਨਾ ਪਊਗਾ।
ਪਹੁੰਚੇ ਹੋਏ ਸਾਡੇ ਸਮੂਹ ਦੁਕਾਨਦਾਰ ਵੀਰ, ਸ਼ਹਿਰ ਨਿਵਾਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਸਾਡੀ ਸਮੁੱਚੀ ਟੀਮ, ਜੋ ਕਿ ਮਾਨਸਾ ਜ਼ਿਲ੍ਹਾ ਪੱਧਰ ਦੀ ਸਾਡੇ ਪ੍ਰਧਾਨ ਜੀ ਗੁਰਪ੍ਰੀਤ ਸਿੰਘ ਜੀ ਭੁੱਚਰ ਜੀ, ਹਰਦੇਵ ਸਿੰਘ ਜੀ ਉਲਕ, ਉਹਨਾਂ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਸਾਡੇ ਦਫ਼ਤਰ ਇੰਚਾਰਜ ਸਰਦੂਲਗੜ੍ਹ ਬਿਰਸਾ ਸਿੰਘ ਜੀ, ਸਾਡੇ ਪ੍ਰਧਾਨ ਜੀ ਪ੍ਰੇਮ ਕੁਮਾਰ ਗਰਗ ਜੀ।
ਜਿਸ ਤਰ੍ਹਾਂ ਕਹਿੰਦੇ ਹੁੰਦੇ ਸੀ, ਇਹ ਧਰਤੀ ਪੰਜ ਦਰਿਆਵਾਂ ਦੀ, ਮਿੱਠਾ ਇਸ ਦਾ ਸ਼ਰਬਤ ਵਰਗਾ ਪਾਣੀ, ਪਰ ਇਹ ਛੇਵਾਂ ਦਰਿਆ ਦੇ ਨਾਲ ਨਸ਼ਿਆਂ ਦੇ ਕਿਉਂ ਗਈ ਪ੍ਰਚਾਰੀ? ਪੂਰੇ ਦੇਸ਼ ਦੇ ਵਿੱਚ ਇਸ ਦਾ ਪ੍ਰਚਾਰ ਹੋ ਗਿਆ। ਇਹਦੇ ਵਿੱਚ ਵੀ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਹੈ। ਅੱਜ ਅਸੀਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਸ ਨਸ਼ੇ ਦੇ ਦਰਿਆ ਨੂੰ ਬੰਦ ਕਰਨ ਵਾਸਤੇ ਤਹੱਈਆ ਕੀਤਾ ਹੈ, ਯੁੱਧ ਨਸ਼ਿਆਂ ਦੇ ਵਿਰੁੱਧ। ਆਪਾਂ ਨੇ ਇਸ ਨੂੰ ਪੂਰੀ ਚੰਗੀ ਤਰ੍ਹਾਂ ਆਪਦੇ ਹਲਕੇ ਦੇ ਵਿੱਚੋਂ, ਆਪਦੇ ਆਲੇ ਦੁਆਲੇ ਦੇ ਵਿੱਚੋਂ, ਹਰ ਵਾਰਡ ਦੇ ਵਿੱਚੋਂ, ਪਿੰਡ ਦੇ ਵਿੱਚੋਂ ਆਪਾਂ ਇਸ ਨੂੰ ਨਸ਼ੇ ਦੀ ਕੋਹੜ ਨੂੰ ਵੱਢਣਾ ਹੈ।
ਆਓ ਆਪਾਂ ਫਤਿਹ ਦੀ ਸਾਂਝ ਪਾਉਣੇ ਆ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਦੇ ਵਿਚਾਰ ਸੁਣੇ, ਵਾਕਈ ਬਾ ਕਮਾਲ। ਡਾਕਟਰ ਸਾਹਿਬ ਨੇ ਗੱਲਾਂ ਕਰੀਆਂ, ਸਮਾਜ ਦੇ ਵਿੱਚ ਰਹਿਣ ਦੀ ਵੀ ਗੱਲ ਕਰੀ ਹੈ, ਕਿਵੇਂ ਰਹਿਣਾ ਹੈ, ਆਪਦਾ ਰੁਤਬਾ ਕਿਵੇਂ ਵਧਾਉਣਾ ਹੈ, ਉਹਦੀ ਵੀ ਗੱਲ ਕਰੀ ਹੈ ਤੇ ਚੰਗੀਆਂ ਸਿੱਖਿਆਵਾਂ। ਵਾਕਈ ਡਾਕਟਰ ਸਾਹਿਬ ਧੰਨਵਾਦ ਹੈ, ਬਹੁਤ ਵਧੀਆ ਬੋਲੇ ਜੀ। ਬਾਕੀ ਸਾਰੇ ਬੁਲਾਰਿਆਂ ਨੇ ਆਪਦੇ ਵਧੀਆ ਵਿਚਾਰ ਚੰਗੇ ਦਿੱਤੇ ਹੈ, ਪਰ ਤੁਸੀਂ ਲਗਭਗ ਸਾਰੇ ਆਟੋ ਮਾਰਕੀਟ ਵਾਲੇ ਜਿੰਨੇ ਵੀ ਸਾਡੇ ਨੇੜੇ ਤੇੜੇ ਤੋਂ ਸਾਥੀ ਹੋ, ਤੁਸੀਂ ਇਸ ਗੱਲੋਂ ਜ਼ਰੂਰ ਹੈਰਾਨ ਹੋਵੋਗੇ ਵੀ ਯਾਰ ਜਦੋਂ ਕੋਈ ਐਮਐਲਏ ਦੀਆਂ ਚੋਣਾਂ ਸੀ, ਅਸੀਂ ਉਦੋਂ ਵੀ ਇੱਥੇ ਮੀਟਿੰਗਾਂ ਹੁੰਦੀਆਂ ਦੇਖੀਆਂ। ਜਦੋਂ ਕੋਈ ਐਮਪੀ ਦੀਆਂ ਚੋਣਾਂ ਸੀ, ਅਸੀਂ ਉਦੋਂ ਵੀ ਮੀਟਿੰਗਾਂ ਹੁੰਦੀਆਂ ਦੇਖੀਆਂ। ਜਦੋਂ ਐਮਸੀ ਦੀਆਂ ਚੋਣਾਂ ਸੀ, ਉਦੋਂ ਵੀ ਮੀਟਿੰਗਾਂ ਹੁੰਦੀਆਂ ਦੇਖੀਆਂ। ਪਰ ਆ ਹੁਣ ਕਿਹੜੀ ਰੁੱਤ ਹੈ ਵੀ ਅੱਜ ਆਮ ਆਦਮੀ ਪਾਰਟੀ ਵਾਲਿਆਂ ਨੇ, ਨਗਰ ਪੰਚਾਇਤ ਵਾਲਿਆਂ ਨੇ, ਸਾਰੇ ਪ੍ਰਸ਼ਾਸਨ ਵਾਲਿਆਂ ਨੇ ਇੱਥੇ ਮੀਟਿੰਗ ਰੱਖ ਲਈ। ਹੈ ਤਾਂ ਹੈਰਾਨੀ ਵਾਲੀ ਗੱਲ ਨਾ, ਤੁਸੀਂ ਵੀ ਸੋਚਦੇ ਹੋਵੋਗੇ ਵੀ ਹੁਣ ਕਾਹਦੀ ਮੀਟਿੰਗ ਹੈ।
ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਦਾ ਕੇਵਲ ਤੋਂ ਕੇਵਲ ਇੱਕੋ ਹੀ ਨਿਸ਼ਾਨਾ ਹੈ ਵੀ ਪੰਜਾਬ ਦੇ ਵਿੱਚ ਆਪਾਂ ਚੰਗੇ ਕੰਮ ਬਹੁਤ ਕਰ ਰਹੇ ਹਾਂ, ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਬਹੁਤ ਦੇ ਰਹੇ ਹਾਂ, ਭੀਖ ਮੰਗਣ ਵਾਲਿਆਂ ਦੇ ਉੱਤੇ ਵੀ ਸਕੰਜਾ ਕੱਸਿਆ ਜਾ ਰਿਹਾ ਉਹਨਾਂ ਨੂੰ ਵੀ, ਜਾਂ ਹੋਰ ਕਿਸੇ ਪ੍ਰਕਾਰ ਦੇ ਵੀ ਕੰਮ ਲੈ ਲਓ, ਸਰਕਾਰ ਨੇ ਕੋਈ ਕਮੀ ਨਹੀਂ ਛੱਡੀ। ਪਰ ਇੱਕ ਉਹਨਾਂ ਨੇ ਨਿਵੇਕਲੀ ਮੁਹਿੰਮ ਚਲਾਈ ਹੈ, ਜਿਹੜੀ ਇੱਕ ਸਿੱਖਿਆ ਕ੍ਰਾਂਤੀ, ਸੁਣਿਆ ਹੋਊ ਨਾ ਤੁਸੀਂ ਸਾਰਿਆਂ ਨੇ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ, ਭਾਵ ਸਾਡੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲ ਸਕੇ।